ਇਹ ਸਰ,
ਇਸ ਤੋਂ ਬਾਅਦ ਸਰਦਾਰ ਹਰੀ ਚੀਮਾ ਜੀ ਆਉਣਗੇ।
ਵੈਸੇ ਤਾਂ ਹੈ ਸੀ ਅੱਜ ਹੜ੍ਹਾਂ ਦਾ ਹੀ ਟੌਪਿਕ ਚੱਲ ਰਿਹਾ ਸੀਗਾ ਸਾਡਾ, ਪਰ ਇਹ ਕਹਿੰਦੇ ਨੇ, ਕਹਿੰਦੇ ਨਹੀਂ, ਕਹਿੰਦੇ ਤੁਸੀਂ ਕੁਛ ਅਲੱਗ ਤੁਹਾਡੇ ਬਾਰੇ ਦੱਸ ਦਈਏ।
ਨਹੀਂ ਨਹੀਂ, ਇੱਥੇ ਤਾਂ ਹੋਰ ਚੱਲ ਰਿਹਾ।
ਮੈਂ ਕਿਹਾ ਤੁਸੀਂ ਮੇਰੇ ਬਾਰੇ ਤਾਂ ਨਹੀਂ ਦੱਸਣਾ, ਸਾਰਿਆਂ ਦੀ ਬਲੈਸਿੰਗਸ ਨਾਲ ਜੋ ਹੋਇਆ ਉਸ ਬਾਰੇ ਦੱਸ। ਕਹਿੰਦੇ ਠੀਕ ਹੈ। ਫਿਰ ਕਹਿੰਦੇ ਮੈਂ ਅਨਾਉਂਸ ਕਰ ਦਿੰਦਾ। ਮੈਂ ਕਿਹਾ ਮੈਂ ਤਾਂ ਤੁਹਾਨੂੰ ਪਹਿਲੇ ਰਿਕੁਐਸਟ ਕੀਤੀ ਸੀ ਵੀ ਅੱਜ ਦੀ ਜਿਹੜੀ ਟੀ ਪਾਰਟੀ ਹੋਏਗੀ ਨਾ, ਉਹ ਮੇਰੇ ਵੱਲੋਂ ਹੋਏਗੀ।
ਅਗਲੇ ਤੇ
ਤਾਂ ਪਰ ਕਹਿੰਦੇ, ਮੈਂ ਕਿਹਾ ਫਿਰ ਹੋ ਸਕਦਾ ਕਿ ਛੋਟੇ ਬੇਬੀ ਨੂੰ ਛੱਡ ਕੇ ਮੇਰੇ ਤੋਂ ਨਾ ਨਿਕਲਿਆ ਜਾਏ ਘਰੋਂ, ਤਾਂ ਫਿਰ ਮੁਸ਼ਕਿਲ। ਕਹਿੰਦੇ ਚਲੋ ਨੈਕਸਟ ਟਾਈਮ। ਤਾਂ ਇਹੀ ਸੀਗਾ ਕਿ ਅਗਲੀ ਵਾਰੀ ਜੋ ਵੀ ਹੋਏਗਾ, ਤੁਹਾਡੀਆਂ ਬਲੈਸਿੰਗਸ ਨਾਲ ਜੋ ਪਰਮਾਤਮਾ ਨੇ ਦਾਤ ਦਿੱਤੀ ਹੈ ਉਸ ਨੂੰ ਅਸੀਂ ਸਮਝ ਸਕੀਏ। ਗੁਰੂ ਦੇ ਅਸੀਂ ਜਿਹੜੇ ਹੈਗੇ ਆ, ਸਾਨੂੰ ਇਸ ਬਾਰੇ ਤਾਂ ਨਹੀਂ ਕਿ ਕਿਸੇ ਚੀਜ਼ ਦਾ ਕੋਈ ਹੰਕਾਰ ਹੋਏ, ਇਹ ਤਾਂ ਨਹੀਂ। ਜ਼ਿੰਦਗੀ ਦੇ ਸਫ਼ਰ ਵਿੱਚ ਗੁਜ਼ਰਦੇ ਹਾਂ, ਉਸ ਵਿੱਚ ਉਤਾਰ ਚੜ੍ਹਾਅ ਤਾਂ ਆ ਹੀ ਰਹੇ ਹੈ। ਇੱਕ ਪਾਸੇ ਖੁਸ਼ੀ ਵੀ ਆ ਰਹੀ ਹੈ, ਦੂਸਰੇ ਪਾਸੇ ਅਸੀਂ ਕਈ ਵਾਰੀ ਉਦਾਸ ਵੀ ਹੋ ਜਾਂਦੇ ਹਾਂ। ਅੱਜ ਕੱਲ੍ਹ ਕੀ ਚੱਲ ਰਿਹਾ ਹੈ? ਕੁਦਰਤੀ ਕਰੋਪੀਆਂ, ਕੁਦਰਤ ਦੀ ਮਾਰ। ਅਸੀਂ ਜਦੋਂ ਵੀ ਮੇਰੇ ਅੱਜ ਕੱਲ੍ਹ ਜਿਹੜੇ ਹੜ੍ਹਾਂ ਦਾ ਚੱਲ ਰਿਹਾ ਹੈ, ਸਟੂਡੈਂਟ ਪੁੱਛ ਰਹੇ ਨੇ, ਮੈਡਮ ਇਸ ਵਾਰੀ ਐਸੇ ਆਏਗਾ ਕੁਦਰਤੀ ਕਰੋਪੀਆਂ ਤੇ? ਮੈਂ ਕਿਹਾ ਕੁਦਰਤੀ ਕਰੋਪੀਆਂ ਤੇ ਐਸੇ ਤਾਂ ਹਮੇਸ਼ਾ ਹੀ ਜਦੋਂ ਤੋਂ ਦੁਨੀਆ ਬਣੀ ਉਤਾਰ ਚੜ੍ਹਾਅ ਜਿਹੜੇ ਸੀ ਉਹ ਆਉਂਦੇ ਹੀ ਰਹੇ, ਔਰ ਕੁਦਰਤੀ ਕਰੋਪੀਆਂ ਦੇ ਉੱਪਰ ਐਸੇ ਵੀ ਆ ਸਕਦਾ ਹੈ। ਮੈਂ ਕਿਹਾ ਹਾਲੇ ਤਾਂ ਅਸੀਂ ਜਿਹੜੀ ਸੀ ਕਰੋਨਾ ਮਹਾਮਾਰੀ ਨੂੰ ਨਹੀਂ ਭੁੱਲੇ ਸੀ, ਜਦ ਕਿ ਸਾਨੂੰ ਹੜ੍ਹਾਂ ਦੀ ਵੀ ਮਾਰ ਪੈ ਗਈ। ਤਾਂ ਉਸ ਮਾਰ ਨੂੰ ਵੀ ਅਸੀਂ ਬੜੇ ਹੌਸਲੇ ਨਾਲ ਅਸੀਂ ਦੇਖਿਆ, ਅਸੀਂ YouTube ਤੇ ਵੀ ਦੇਖਦੇ ਹਾਂ, ਸਾਰੇ ਹੀ ਦੇਖ ਰਹੇ ਨੇ, ਉੱਥੇ ਵਿਊਜ਼ ਜਿਹੜੇ ਸੀਗੇ ਪੰਜਾਬ ਦੇ ਕਿਸਾਨਾਂ ਦੇ, ਉਹ ਹੌਸਲੇ ਦੇਖੋ ਕਿੰਨੇ ਬੁਲੰਦ ਸਨ। ਇੱਕ ਬਜ਼ੁਰਗ ਪਿਤਾ ਜੀ ਨੂੰ ਮੈਂ ਦੇਖਿਆ, ਉਹਨਾਂ ਨੇ ਦੱਸਿਆ, ਕਹਿੰਦੇ ਹੜ੍ਹ 'ਚ ਜੋ ਮਰਜ਼ੀ ਰੁੜ ਜਾਏ ਸਾਡਾ, ਸਾਡੇ ਖੇਤ ਰੁੜ ਗਏ, ਸਾਡੇ ਬੱਚੇ ਰੁੜ ਗਏ, ਸਾਡੀਆਂ ਫਸਲਾਂ ਰੁੜ ਗਈਆਂ, ਪਰ ਪਰਮਾਤਮਾ ਅੱਗੇ ਇੱਕੋ ਅਰਦਾਸ ਹੈ ਕਿ ਕੋਈ ਕਿਸਾਨ, ਕੋਈ ਇਨਸਾਨ ਉਹ ਨਾ ਰੁੜੇ। ਖੇਤ ਤਾਂ ਕਹਿੰਦੇ ਬਾਕੀ ਵੀ ਬਣ ਜਾਣਗੇ ਹਨ, ਅਸੀਂ ਫਸਲਾਂ ਦੁਬਾਰਾ ਵੀ ਉਗਾ ਲਾਂਗੇ, ਪਰ ਕਿਸੇ ਦੇ ਪਰਿਵਾਰ 'ਚੋਂ ਕੋਈ ਘਾਟਾ ਜਿਹੜਾ ਉਹ ਸਹਿਣਾ ਬੜਾ ਔਖਾ ਹੋਏਗਾ। ਤਾਂ ਕੁਦਰਤੀ ਕਰੋਪੀਆਂ ਦਾ ਕੀ ਹੈ? ਇਹ ਕੁਦਰਤ, ਇਹ ਸਾਡੇ ਹੱਥ ਵਿੱਚ ਨਹੀਂ ਹੈ ਕਿ ਇਹ ਕਿਉਂ ਹੋਇਆ, ਇਹ ਕਿੰਜ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਇਹ ਸਾਰੇ ਪਰਮਾਤਮਾ ਦੇ ਹੱਥ 'ਚ ਹੈ। ਉਸ ਦਾ ਆਪਣਾ ਅਸੂਲ ਹੈ ਕਿ ਉਹਨੇ ਕਦੋਂ ਸਾਨੂੰ ਕੁਰਸੀ ਤੇ ਬਿਠਾ ਦੇਣਾ ਔਰ ਕਦੋਂ ਸਾਨੂੰ ਕੁਰਸੀ ਤੋਂ ਲਾਹ ਕੇ ਥੱਲੇ ਜ਼ਮੀਨ ਤੇ ਸੁੱਟ ਦੇਣਾ ਹੈ। ਤਾਂ ਇਹ ਜੇ ਉਸਨੇ ਉਤਾਰ ਚੜ੍ਹਾਅ ਦਿੱਤੇ ਹੀ ਹਨ, ਤਾਂ ਉਸਨੇ ਸਾਨੂੰ ਖੁਸ਼ੀ ਵੀ ਵਾਪਸ ਦੇ ਹੀ ਦੇਣੀ ਹੈ। ਇਸੇ ਦਾ ਥੋੜ੍ਹਾ ਜਿਹਾ ਸੀਗਾ, ਅਸੀਂ ਜਿਹੜੀ ਅਰਦਾਸ ਵੀ ਕਰਨੀ ਹੈ। ਅਸੀਂ ਕਹਿੰਦੇ ਹਾਂ, ਅਜੇ ਤੱਕ ਕਰੋਨਾ ਮਹਾਮਾਰੀ ਨਹੀਂ ਸੀ ਭੁੱਲੀ ਕਿ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਗਿਆ। ਖੁਰਲੀ ਖੰਡੇ ਛੱਪਰ ਰੁੜ ਗਏ, ਪਿੰਡਾਂ ਦੇ ਪਿੰਡ ਰੁੜ ਗਏ, ਬਾਲਣ ਰੁੜ ਗਏ, ਵਿਆਹਾਂ ਦੇ ਸੰਦੂਕ ਰੁੜ ਗਏ।
ਅਤੇ ਕਈ ਮਾਵਾਂ ਦੇ ਹੀਰਿਆਂ ਵਰਗੇ ਪੁੱਤਰ। ਅਸੀਂ ਸਾਰਾ ਕੁਝ, ਇੰਨਾ ਕੁਝ ਸਹਿਣਾ ਪਿਆ ਔਰ ਫਿਰ ਵੀ ਅਸੀਂ ਕੀ ਕਹਿ ਰਹੇ ਹਾਂ? ਕਰੇ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹੱਥ। ਸਾਡੇ ਆਪਣੇ ਹੱਥ ਵਿੱਚ ਕੁਝ ਵੀ ਨਹੀਂ ਹੈ, ਫਿਰ ਵੀ ਅਸੀਂ ਅਰਦਾਸ ਪਰਮਾਤਮਾ ਅੱਗੇ ਕਰਨੀ ਹੈ ਕਿ ਹੇ ਰੱਬਾ, ਇਹਨਾਂ ਇਮਤਿਹਾਨਾਂ ਵਿੱਚ ਸਾਨੂੰ ਨਾ ਪਾ। ਅਸੀਂ ਇਹ ਪਰਚੇ ਦੇਣ ਦੇ ਕਾਬਿਲ ਨਹੀਂ ਹਾਂ, ਸਾਨੂੰ ਇੰਨਾ ਔਖਾ ਸਮਾਂ ਨਾ ਦਿਖਾ। ਇਸੇ ਤਰ੍ਹਾਂ ਅਸੀਂ ਸਾਰੇ ਮਿਲ ਕੇ ਅੱਜ ਅਰਦਾਸ ਕਰਦੇ ਹਾਂ। ਹੱਥ ਜੋੜ ਮੰਗਦੇ ਹਾਂ ਮੰਗ ਦਾਤਿਆ, ਪੂਰੀ ਕਰੋ ਦਿਲਾਂ ਦੀ ਉਮੰਗ ਦਾਤਿਆ। ਹੱਥ ਜੋੜ ਮੰਗਦੇ ਹਾਂ ਮੰਗ ਦਾਤਿਆ, ਪੂਰੀ ਕਰੋ ਦਿਲਾਂ ਦੀ ਉਮੰਗ ਦਾਤਿਆ। ਹਾਸੇ ਖੇੜੇ ਰੌਣਕਾਂ ਖੁਮਾਰ ਮੰਗੀਏ, ਜਦ ਤੱਕ ਸਾਹ ਨੇ ਹਰ ਵਾਰ ਮੰਗੀਏ। ਹਾਸੇ ਖੇੜੇ ਰੌਣਕਾਂ ਖੁਮਾਰ ਮੰਗੀਏ, ਜਦ ਤੱਕ ਸਾਹ ਨੇ ਹਰ ਵਾਰ ਮੰਗੀਏ। ਕਿਸੇ ਗੱਲੋਂ ਰੱਖੀਂ ਨਾ ਤੂੰ ਤੰਗ ਦਾਤਿਆ, ਕਿਸੇ ਗੱਲੋਂ ਰੱਖੀਂ ਨਾ ਤੂੰ ਤੰਗ ਦਾਤਿਆ। ਹੱਥ ਜੋੜ ਮੰਗਦੇ ਹਾਂ ਮੰਗ ਦਾਤਿਆ, ਹੱਥ ਜੋੜ ਮੰਗਦੇ ਹਾਂ ਮੰਗ ਦਾਤਿਆ, ਆਏ ਤੈਨੂੰ ਪੂਜਣੇ ਦਾ ਢੰਗ ਦਾਤਿਆ, ਪੂਰੀ ਕਰੋ ਦਿਲਾਂ ਦੀ ਉਮੰਗ ਦਾਤਿਆ।
ਵਾਹ, ਵਾਹ, ਵਾਹ। ਵਾਹ ਜੀ, ਜਿੰਦਾਬਾਦ।
ਲਾਸਟ ਹੈ ਕਿ